ਮੇਰਾ ਨਾਮ ਹਰਜਿੰਦਰ ਸਿੰਘ ਹੈ। ਅਸੀਂ ਸੰਯੁਕਤ ਮੋਰਚੇ ਦਾ ਸੱਦੇ ਵੱਲੋਂ ਦੋ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ BKJU ਏਕਤਾ ਡਕੌਂਦਾ ਮਨਜੀਤ ਸਿੰਘ ਧਨੇਰ ਵਾਲੀ ਜਥੇਬੰਦੀ ਵੱਲੋਂ ਸਾਂਝਿਆਂ ਤੌਰ ਤੇ ਜਿਹੜਾ SKM ਦਾ ਸੱਦਾ ਹੈ ਉਹਨੂੰ ਲਾਗੂ ਕਰਨ ਦੀ ਖਾਤਰ ਜਿਹੜਾ BJP ਦਾ ਕੋਈ ਵੀ ਕੈਂਡੀਡੇਟ ਪੰਜਾਬ ਦੀ ਧਰਤੀ ਤੇ ਪੈਰ ਧਰੂ, ਉਹਨਾਂ ਨੂੰ ਉਹਦਾ ਵਿਰੋਧ ਕਰਨ ਦੀ ਖਾਤਰ ਅਸੀਂ ਮੌੜ ਮੰਡੀ ਦੇ ਵਿੱਚ ਇਕੱਠੇ ਹੋਏ ਹਾਂ। ਅੱਜ ਇਕੱਠੇ ਹੁੰਦਿਆਂ ਸਾਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਧਰਮਸ਼ਾਲਾ ਦੇ ਵਿੱਚ ਆਉਣਾ ਹੈ, ਹਾਲਾਂਕਿ ਧਰਮਸ਼ਾਲਾ ਦੇ ਵਿੱਚ ਗੈਰ ਕਾਨੂੰਨੀ ਹੈ ਜਾਬਤੇ ਦੇ ਅਨੁਸਾਰ ਵੀ, ਪਰ ਜਦੋਂ ਅਸੀਂ ਆਹ ਚੌਂਕ ਦੇ ਵਿੱਚ ਦਾਖਲ ਹੋਏ, ਆ ਕੇ ਖੜੇ ਆ, ਖੜਦਿਆਂ ਸਾਰ ਕੁਝ ਪੁਲਿਸ ਮੁਲਾਜ਼ਮ ਜਿਹੜੇ ਬਹੁਤ ਸਾਰੇ ਚੱਕੇ ਹੋਏ ਸੀ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ ਲਾਗਾ ਨਹੀਂ ਦੇਗਾ ਨਹੀਂ। ਸਾਡੇ ਬਜ਼ੁਰਗ ਕਿਸਾਨਾਂ ਦੇ ਡਾਂਗਾਂ ਵੀ ਮਾਰੀਆਂ, ਪੱਗਾਂ ਵੀ ਲਾਹੀਆਂ, ਧੱਕਾ ਮੁੱਕੀ ਵੀ ਕੀਤੀ ਹੈ। ਅਸੀਂ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਸੁਨੇਹਾ ਦੇਣਾ ਚਾਹੁੰਦੇ ਹਾਂ, ਇਹੋ ਜਿਹੇ ਭੂਛਰੇ ਹੋਏ ਅਫਸਰਾਂ ਦੇ ਜੇ ਤੁਸੀਂ ਨੱਥ ਨਹੀਂ ਪਾਉਂਦੇ, ਤੁਸੀਂ ਕੱਲ੍ਹ ਨੂੰ ਪਿੰਡਾਂ ਦੇ ਵਿੱਚ ਆਪ ਨੇ ਆਉਣਾ ਹੈ। ਅਸੀਂ ਆਪ ਦਾ ਵਿਰੋਧ ਹਜੇ ਤੱਕ ਨਹੀਂ ਕਰਨਾ ਚਾਹੁੰਦੇ ਸੀ, ਪਰ ਜੇ ਆਹ ਪੁਲਿਸ ਮੁਲਾਜ਼ਮ ਐਂ ਕਰਨਗੇ ਸਾਡੇ ਨਾਲ, ਸਾਡੀ ਮਜਬੂਰੀ ਬਣੂਗੀ। ਅਸੀਂ ਪਿੰਡਾਂ ਦੇ ਵਿੱਚ ਤੁਹਾਡੇ ਨਾਲ ਵੀ ਦੋ ਹੱਥ ਦੇਖਾਂਗੇ, ਕਿਉਂਕਿ ਦਿੱਲੀ ਦੇ ਵਿੱਚ 700 ਕਿਸਾਨ ਸ਼ਹੀਦ ਹੋ ਗਿਆ, MSP ਵਾਲੀ ਗੱਲ ਉੱਥੇ ਖੜੀ ਹੈ। ਸਾਡੇ ਦੋ ਬਾਰਡਰਾਂ ਦੇ ਉੱਤੇ ਕਿਸਾਨ ਅੱਜ ਵੀ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਬੈਠੇ ਹੈ, ਕੋਈ ਸੁਣਵਾਈ ਨਹੀਂ ਸਾਡੀ ਹੋਈ। ਉਲਟਿਆ ਸਾਨੂੰ ਸਾਡੇ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਆ ਕੇ ਕੁੱਟਣ ਇਹ BJP ਵਾਲੇ, ਅਸੀਂ ਕਹਾਂਗੇ BJP ਦੇ ਸ਼ਿਕਾਰੇ ਹੋਏ ਪੁਲਿਸ ਅਧਿਕਾਰੀ ਆ ਇਹ। ਇਹ ਸਹਿਣ ਨਹੀਂ ਕਰਾਂਗੇ ਅਸੀਂ। ਅਸੀਂ ਭਗਵੰਤ ਮਾਨ ਸਾਹਿਬ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਵੀ ਇਹ ਭੁੱਛਰੇ ਹੋਇਆਂ ਦੇ ਨੱਥ ਪਾਓ। ਜੇ ਵਿਰੋਧ ਦਰਜ ਕਰਾਉਣਾ ਅਸੀਂ ਪੂਰੇ SKM ਵੱਲੋਂ, ਅਸੀਂ ਲਗਾਤਾਰ ਜਾਰੀ ਰਹਾਂਗੇ, ਜਿੱਥੇ ਮਰਜ਼ੀ ਇਹ ਪੁਲਿਸ ਲਿਆਇਆ ਕਰਨ, ਪਿੰਡਾਂ ਦੇ ਵਿੱਚ ਪੁਲਿਸ ਲੈ ਕੇ ਆਉਣ, ਅਸੀਂ ਪਿੰਡਾਂ ਦੀਆਂ ਫਿਰਨੀਆਂ ਤੇ ਦਾਖਲ ਨਹੀਂ ਹੁੰਦੇ, BJP ਵਾਲਿਆਂ ਨੂੰ ਹੋਣ ਨਹੀਂ ਦਿੰਦੇ ਹੈਗੇ। ਅੱਜ ਤੋਂ ਬਾਅਦ ਜਿਹੋ ਜਿਹੀ ਅੱਜ ਇਹਨਾਂ ਨੇ ਹਾਲਤ ਪੈਦਾ ਕੀਤੀ ਹੈ, ਪਿੰਡਾਂ ਦੇ ਫਿਰਨੀਆਂ ਤੇ ਆ ਕੇ ਟੱਕਰਾਂਗੇ ਇਹਨਾਂ ਦੇ ਨਾਲ।
ਮੇਰਾ ਨਾਮ ਹੈਗਾ ਗੁਰਦੀਪ ਸਿੰਘ, ਭਾਰਤੀ ਕਿਸਾਨ ਡਕੌਂਦਾ, ਜਿਹਦੀ ਧਨੇਰ ਅਗਵਾਈ ਕਰਦਾ, ਸੂਬਾ ਸੀਨੀਅਰ ਮੀਤ ਪ੍ਰਧਾਨ ਰਾਮਪੁਰਾ। ਅੱਜ ਅਸੀਂ ਨਾ ਸੰਯੁਕਤ ਮੋਰਚੇ ਦੇ ਸੱਦੇ ਤੇ ਦੋ ਕਿਸਾਨ ਜਥੇਬੰਦੀਆਂ ਵੱਲੋਂ, BKU Ugrahan ਤੇ BKU Dakaunda ਤੇ ਇੱਕ ਮਤਲਬ ਮਲੂਕ ਦੀ ਜਥੇਬੰਦੀ ਆ, ਉਹਦੇ ਵੱਲੋਂ ਵੀ ਪੰਜਾਬ ਕਿਸਾਨ ਯੂਨੀਅਨ, ਉਹ ਵੀ ਸਾਥੀ ਆਏ ਨੇ। ਅਸੀਂ ਮਤਲਬ ਸ਼ਾਂਤਮਈ ਢੰਗ ਦੇ ਨਾਲ ਜਿਹੜੀਆਂ ਸਾਡੀਆਂ ਡਿਮਾਂਡਾਂ ਸੀਗੀਆਂ, ਉਹ ਮਤਲਬ ਬੱਲੋ ਵਾਲਾ ਜਿਹੜਾ ਸ਼ੁਭਕਰਨ ਸੀਗਾ, ਉਹਦੀ ਸਿੱਧੀ ਗੋਲੀ ਮਾਰੀ ਆ, ਉਹਨੂੰ ਇਨਸਾਫ ਦਿਵਾਉਣ ਵਾਸਤੇ ਜਿਹੜੇ ਉੱਥੇ 400 ਬੰਦੇ ਜ਼ਖਮੀ ਕੀਤੇ ਆ, ਅਥਰੂ ਗੈਸ ਛੱਡਿਆ, ਗੋਲੀਆਂ ਕਿੱਲ ਗੱਡਿਆ, ਜਾਂ 700 ਸ਼ਹੀਦ ਸਾਡਾ ਕਿਸਾਨ ਹੋਇਆ ਸੀ, ਉਹਨੂੰ ਇਨਸਾਫ ਦਿਵਾਉਣ ਵਾਸਤੇ ਚਾਰ ਕਿਸਾਨ ਲਖੀਮਪੁਰ ਖੀਰੀ 'ਚ ਸਾਡੇ ਟੋਨੀ ਮਿਸ਼ਰਾ ਤੇ ਉਹਨਾਂ ਨੇ ਸ਼ਹੀਦ ਕੀਤੇ ਸੀ ਗੱਡੀਆਂ ਚੜਾ ਕੇ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ। ਔਰ ਅਸੀਂ ਇੱਥੇ ਡਿਮਾਂਡ ਕਰਨ ਆਏ ਸੀਗੇ ਕਿ MSP ਲਾਗੂ ਹੁਣ ਤੱਕ ਕਿਉਂ ਨਹੀਂ ਕੀਤੀ ਗਈ, ਆਪਣਾ ਸਵਾਮੀਨਾਥਨ ਦੀ ਰਿਪੋਰਟ ਕਿਉਂ ਨਹੀਂ ਲਾਗੂ ਕੀਤੀ ਗਈ, ਕਰਜ਼ੇ ਤੇ ਲਕੀਰ ਕਿਉਂ ਨਹੀਂ ਮਾਰੀ ਜਾ ਰਹੀ, ਜੇ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਹੋ ਸਕਦਾ। ਇਹ ਸ਼ਾਂਤਮਈ ਅਸੀਂ ਸਵਾਲ ਕਰਨ ਆਏ ਸੀਗੇ, ਪਰ ਪੁਲਿਸ ਦੇ ਮਤਲਬ ਕੁਝ ਅਧਿਕਾਰੀ ਸੀ ਜਿਹੜੇ ਕਿ ਸ਼ਰੇਆਮ ਗੰਦੀਆਂ ਗਾਲਾਂ, ਸਾਡੇ ਬਜ਼ੁਰਗਾਂ ਦੀਆਂ ਪੱਗਾਂ, ਉਹਨਾਂ ਦੇ ਡਾਂਗਾਂ ਸ਼ਰੇਆਮ ਮਾਰੀਆਂ ਤੇ ਸਗੋਂ ਦੀ ਇਹ ਕਹਿ ਰਹੇ ਸੀਗੇ ਅਸੀਂ ਤਾਂ ਐਂ ਕਰਾਂਗੇ। ਅਸੀਂ ਮਤਲਬ ਦੱਸਣਾ ਚਾਹੁੰਦੇ ਹਾਂ ਭਗਵੰਤ ਸਰਕਾਰ ਨੂੰ, ਜਿਹੜਾ ਕਹਿੰਦਾ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਦੋਂ ਵੀ ਰੋਸ ਪ੍ਰਦਰਸ਼ਨ ਕਰੋਗੇ ਕਿਸੇ ਦੀ ਪੱਗ ਨਹੀਂ ਲਹੂਗੀ, ਤੇ ਅੱਜ ਸ਼ਰੇਆਮ ਪੱਗਾਂ ਲਾਹ ਰਹੀਆਂ, ਜਾਂ ਤਾਂ ਇਹਨਾਂ ਨੂੰ ਨੱਥ ਪਾ ਲੇ ਜਿਹੜੇ ਕੁਛ ਅਧਿਕਾਰੀ ਆ, ਤੇ ਨਹੀਂ ਆਉਣ ਵਾਲੇ ਸਮੇਂ 'ਚ ਫਿਰ ਪਿੰਡਾਂ 'ਚ ਵੜਨਾ ਤੇਰਾ ਵੀ ਦੁੱਭਰ ਹੋਊਗਾ। ਇਹਨਾਂ ਨੂੰ ਵੀ ਕਹਿੰਦੇ ਆ BJP ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ, ਕੋਈ ਗੱਲ ਨਹੀਂ, ਪਿੰਡਾਂ 'ਚ ਆਇਓ, ਫਿਰ ਵੇਖਾਂਗੇ ਕਿਵੇਂ ਰੋਕਦੇ ਸਾਨੂੰ। ਸ਼ਹਿਰ 'ਚ ਹੀ ਇਹ ਸਾਰਾ ਕੁਝ ਤੁਸੀਂ ਕੀਤਾ, ਕੁੱਟਮਾਰ ਕੀਤੀ ਆ, ਔਰ ਸਾਡਾ ਰਾਈਟ ਆ, ਡੈਮੋਕ੍ਰੇਟਿਕ ਰਾਈਟ ਆ ਵਿਰੋਧ ਕਰਨਾ, ਇਹ ਸਾਡੇ ਰਾਈਟ ਨੂੰ ਰੋਕ ਨਹੀਂ ਸਕਦੇ। ਮੈਂ ਇੱਕ ਸਵਾਲ ਖੜਾ ਕੀਤਾ, ਮੈਂ ਕਿਹਾ ਵੀ ਧਾਰਮਿਕ ਸਥਾਨਾਂ ਦੇ ਵਿੱਚ ਕੋਈ ਵੀ ਪਾਰਟੀ ਚੋਣ ਆਪਦਾ ਪ੍ਰਚਾਰ ਨਹੀਂ ਕਰ ਸਕਦੀ। ਕਹਿੰਦਾ ਇਹ ਤਾਂ ਚੋਣ ਕਮਿਸ਼ਨ ਆਪੇ ਪੁੱਛੂਗਾ। ਉਹ ਚੋਣ ਕਮਿਸ਼ਨ ਕਿੱਥੇ ਆ ਫਿਰ? ਮੰਦਿਰ ਚ ਆ ਕੇ ਉਹ ਆਪਦੀ ਰੈਲੀ ਕਰ ਰਹੀ ਆ, ਮੀਟਿੰਗ ਕਰ ਰਹੀ ਆ, ਸਿਆਸੀ ਸਰਗਰਮੀਆਂ ਕਰ ਰਹੀ ਆ, ਉਹ ਤੇ ਕਾਰਵਾਈ ਕਿਉਂ ਨਹੀਂ? ਸਾਡੇ ਕਿਸਾਨਾਂ ਤੇ ਕਾਰਵਾਈ ਕਿਉਂ ਵੀ? ਅਸੀਂ ਇਹ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕਰਨ ਆਏ ਸੀਗੇ, ਇਸ ਕਰਕੇ ਅਸੀਂ ਇਹ ਵਿਰੋਧ ਜਾਰੀ ਰੱਖਾਂਗੇ ਜਿੰਨਾ ਚਿਰ ਮਤਲਬ ਸਾਡੇ ਮਸਲੇ ਹੱਲ ਨਹੀਂ ਹੁੰਦੇ।